ਪਹਿਲਾਂ ਹੀ ਸਾਡੀ 31 ਤਰੀਕ ਨੂੰ ਸਾਡੇ ਘਰ ਵੜ ਕੇ ਜੀ ਪਰ ਤੇ ਉਹਨੇ ਮੋਟੇ ਨੇ ਜੀ ਸਾਡੇ ਕੁੱਟ ਮਾਰ ਕੀਤੀ, ਮੇਰੇ ਵੀ ਕਿਰਪਾਨ ਮਾਰੀ। ਕੱਲ੍ਹ ਹੀ ਚੱਲ ਉੱਥੇ ਖੜੇ ਸੀਗੇ ਜੀ ਤੇ ਮੈਂ ਇੱਥੋਂ ਜੀ ਮੈਂ ਚੱਲ ਇੱਥੋਂ ਧੱਕਾ ਵੱਜ ਗਿਆ ਮੋਟੇ ਨੂੰ। ਮੋਟੇ ਨੇ ਫੋਨ ਫਾਨ ਲਾ ਕੇ ਫਿਰ ਮੈਨੂੰ ਫੋਨ ਲਾ ਕੇ ਕਹਿੰਦੇ ਤੇਰੇ ਗੋਲੀਆਂ ਮਾਰਨੀਆਂ ਜੀ।
ਹੂੰ
ਫਿਰ ਮੇਰੇ ਭਾਈ ਦੇ ਜੀ ਮਾਰੀਆਂ ਜੀ।
ਹੂੰ।
ਤੇ ਮੈਂ ਤੇ ਗਰਾਊਂਡ ਚੱਲੇ ਜੀ।
ਇਹ ਮੋਟਾ ਤੁਹਾਡੇ ਪਿੰਡ ਦਾ ਹੀ ਰਹਿਣ ਵਾਲਾ?
ਹਾਂਜੀ, ਪਿੰਡ ਦਾ ਹੀ ਹੈ ਜੀ।
ਅੱਛਾ, ਕਿਸ ਕਾਰਨ ਨੂੰ ਲੈ ਕੇ ਵੈਸੇ ਲੜਾਈ ਹੋਈ ਸੀਗੀ?
ਬਸ ਆਹੀ ਕਾਰਨ ਸੀਗਾ ਜੀ, ਇੱਕ ਦਿਨ ਪਹਿਲਾਂ ਸਾਡੇ ਘਰੇ ਵੜੇ ਸੀਗੇ ਜੀ ਇਹ। ਸਾਡੇ ਕੁੱਟ ਮਾਰ ਕਰਕੇ ਸਾਡੀਆਂ ਬੁੜੀਆਂ ਨਾਲ ਵੀ, ਮੇਰੇ ਨਾਲ ਵੀ।
ਹੂੰ। ਕਿਉਂ? ਵਜ੍ਹਾ?
ਵਜ੍ਹਾ ਜੀ ਬਸ ਉੱਦਾਂ ਹੀ ਸੀਗਾ, ਮੇਰਾ ਭਾਈ ਸੀਗਾ ਜੀ, ਉਹ ਆਪਦੇ ਪਰਿਵਾਰ ਨਾਲ ਲੜੀ ਜਾਂਦਾ ਸੀ, ਪਰ ਜਿਹੜਾ ਥੋੜ੍ਹਾ ਜਿਹਾ ਦਾਰੂ ਨਾਲ ਰੱਜਿਆ ਹੋਇਆ ਸੀਗਾ, ਉਹ ਘਰ ਮੂੰਹ ਦੀ ਲੰਘਿਆ।
ਠੀਕ ਹੈ।
ਉਹਨੂੰ ਲੱਗਿਆ ਕਿਤੇ ਮੈਨੂੰ ਗਾਲ ਕੱਢੀ ਉਹਨੇ ਜੀ।
ਹੂੰ
ਉਹ ਫਿਰ ਆਈਂ ਥੋੜ੍ਹਾ ਜ਼ਿਆਦਾ ਬਦਮਾਸ਼ੀ ਕਰਦੇ ਸੀ ਸਾਡੇ।
ਹੂੰ।
ਬਸ ਜੀ।
ਇੱਕ ਇਹ ਵੀ ਪਤਾ ਲੱਗਿਆ ਕੋਈ ਟਾਈਮ ਟੂਮ ਵੀ ਬੰਨਿਆ ਸੀ ਇਹਨਾਂ ਨੇ।
ਨਹੀਂ ਜੀ, ਟਾਈਮ ਟੂਮ ਕੋਈ ਨਹੀਂ, ਅਸੀਂ ਕਿੱਥੇ ਇੰਨੇ ਵਾਲੇ ਜੀ। ਮੈਂ ਤਾਂ ਖੇਡਦਾ ਜੀ, ਆਪਦਾ ਜਵਾਕਾਂ ਨੂੰ ਪਾਲਦਾ ਜੀ, ਨਿੱਕੇ ਨਿੱਕਿਆਂ ਨੂੰ ਖਿਡਾਉਂਦਾ ਮੈਂ।
ਤੂੰ ਵੀ ਕਬੱਡੀ ਖੇਡਦਾ ਸੀ?
ਹਾਂਜੀ, ਮੈਂ ਵੀ ਖੇਡਦਾ ਜੀ।
ਤੇ ਮੋਟੇ ਉਹਨਾਂ ਦੀ ਲੜਾਈ ਤੇਰੇ ਨਾਲ ਸੀਗੀ?
ਮੇਰੇ ਨਾਲ ਹੀ ਸੀਗੀ ਜੀ।
ਤੇ ਗਗਨ ਤੇਰਾ ਸਾਥ ਦਿੰਦਾ ਸੀ?
ਸਾਥ ਦਿੰਦਾ ਜੀ ਮੇਰਾ ਜੀ, ਉਹ ਤਾਂ ਚੱਲੇ ਜੀ ਗਰਾਊਂਡ 'ਚ ਜੀ।
ਤੇ ਕੱਲ ਕੀ ਹੋਇਆ?
ਉਸੇ ਸਾਥ 'ਚ ਹੀ ਇਹਦੇ ਗੋਲੀ ਵੱਜੀ ਆ?
ਹਾਂਜੀ, ਅਸੀਂ ਭੱਜ, ਹਾਂਜੀ ਹਾਂਜੀ।
ਉਸੇ ਸਾਥ ਇਹਦੇ ਟੱਕਰ।
ਅੱਛਾ, ਕੱਲ ਜਦੋਂ ਇਹ ਸਾਰੀ ਘਟਨਾ ਵਾਪਰੀ ਆ ਉਸ ਵਕਤ ਤੁਸੀਂ ਨਾਲ ਸੀਗੇ?
ਅਸੀਂ ਨਾਲ ਸੀਗੇ ਜੀ, ਉਦੋਂ ਅਸੀਂ ਭੱਜ ਗਏ ਜੀ, ਮੈਂ ਤਾਂ ਇਕੱਲਾ ਹੀ ਸੀਗਾ ਜੀ। ਇਹ ਵੀ ਭੱਜ ਗਿਆ, ਇਹ ਤੋਂ ਭੱਜਿਆ ਨਹੀਂ ਗਿਆ ਜੀ।
ਤੁਹਾਨੂੰ ਜਦੋਂ ਰਾਹ ਵਿੱਚ ਰੋਕਿਆ ਤਾਂ ਕਿੰਨੇ ਜਣੇ ਨੌਜਵਾਨ ਸੀ ਜਦੋਂ ਹਮਲਾ ਕੀਤਾ?
ਕਾਫੀ ਸੀਗੇ, 17 18 ਜਣੇ ਸੀਗੇ।
ਅੱਛਾ, ਪਿੰਡ ਦੇ ਸੀਗੇ ਸਾਰੇ ਕਿ ਬਾਹਰ ਦੇ ਵੀ ਸੀਗੇ?
ਮੈਂ ਦੋ ਇੱਕ ਇੱਕ ਜਣੇ ਨੂੰ ਜਾਣਦਾ, ਮੋਟੇ ਨੂੰ ਜੀ, ਬਾਕੀ ਨਹੀਂ ਪਤਾ ਕੌਣ ਸੀਗੇ ਜੀ।
ਅੱਛਾ, ਗਗਨਦੀਪ ਦੇ ਫਾਇਰਿੰਗ ਕੀਤੀ ਹੈ, ਗੋਲੀਆਂ ਕਿੰਨੀਆਂ ਕੁ ਲੱਗੀਆਂ ਸੀ, ਕਿੰਨੀਆਂ?
ਜਾਂ ਇਹ ਨਹੀਂ ਮੈਨੂੰ ਪਤਾ ਜੀ, ਮੈਂ ਤਾਂ ਭੱਜ ਗਿਆ ਸੀ ਜੀ ਉੱਥੇ।
ਤੇ ਇਹਨਾਂ ਨੇ ਬਾਅਦ ਚੋਂ ਘਰੇ ਆ ਕੇ ਲਲਕਾਰੇ ਵੀ ਮਾਰੇ ਆ?
ਉਹ ਨਹੀਂ ਮੈਨੂੰ ਪਤਾ ਜੀ।